ਤੁਸੀਂ ਗੰਨਾ ਬੀਜਦੇ ਹੋ, ਉਹਦਾ ਮੁੱਲ ਮਿਲਣਾ ਚਾਹੀਦਾ ਹੈ। ਪਿਛਲੇ ਦਿਨੀਂ ਮੇਰੀ ਮਿੱਲ ਮਾਲਕਾਂ ਨਾਲ ਤੇ ਗੰਨੇ ਦੇ ਕਾਸ਼ਤਕਾਰਾਂ ਨਾਲ ਮੀਟਿੰਗ ਹੋਈ ਸੀ। ਕਹਿੰਦੇ ਜੀ ਰੇਟ ਘੱਟ ਹੈ। ਮੈਂ ਕਿਹਾ ਵੀ ਇੰਡੀਆ 'ਚ ਤਾਂ ਸਭ ਤੋਂ ਵੱਧ ਹੈ। ਕਹਿੰਦੇ ਹਜੇ ਵੀ ਘੱਟ ਹੈ, ਪਰ ਉਹ ਮਿੱਲਾਂ ਵਾਲਿਆਂ ਦੇ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ। ਰਿਕਵਰੀ ਇੰਨੀ ਹੈ ਜੀ, ਮਹਾਰਾਸ਼ਟਰ ਦਾ ਗੰਨਾ ਆਏ ਹੈ ਜੀ, ਯੂਪੀ ਦਾ ਗੰਨਾ ਹੈ। ਮੈਂ ਕਿਹਾ ਵੀ 391 ਹੈ, 401 ਕਰ ਦੇ, 10 ਰੁਪਏ ਵਧਾ ਕੇ। ਇਸ ਵਕਤ ਪੂਰੀ, ਜਿਸ ਤਰ੍ਹਾਂ ਦੱਸਿਆ ਸ਼ੂਗਰ ਫੈਡ ਵਾਲਿਆਂ ਨੇ, ਦੇਸ਼ ਦਾ ਨਹੀਂ, ਪੂਰੀ ਦੁਨੀਆ ਦਾ ਸਭ ਤੋਂ ਵੱਧ ਰੇਟ ਗੰਨੇ ਦਾ ਪੰਜਾਬ 'ਚ ਮਿਲ ਰਿਹਾ ਹੈ।